ਬੀਤੇ ਦਿਨੀ ਪੀਆਰਟੀਸੀ ਬੱਸ ਸੜਕ ਹਾਦਸੇ ਦਾ ਸ਼ਿਕਾਰ ਹੋਈ, ਜਿਸ ਦੇ ਵਿੱਚ ਕਈ ਸਵਾਰੀਆਂ ਫੱਟੜ ਹੋਈਆਂ ਸੀ, ਪਰ ਇਹਨਾਂ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ। ਨੌਜਵਾਨ ਦੀ ਮੌਤ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਭੈਣਾਂ ਦੇ ਵੱਲੋਂ ਆਪਣੇ ਭਰਾ ਦੀ ਫੋਟੋ ਨੂੰ ਜੱਫੀਆਂ ਪਾ ਪਾ ਕੇ ਜਿਹੜੇ ਬਹਿਣ ਉਹ ਪਾਏ ਜਾ ਰਹੇ ਨੇ। ਪਹਿਲਾਂ 2011 ਦੇ ਵਿੱਚ ਪਿਤਾ ਦੀ ਮੌਤ ਹੋਈ ਸੀ। ਮੌਤ ਦੇ 3 ਮਹੀਨੇ ਪਹਿਲਾਂ ਮਾਂ ਦੀ ਵੀ ਮੌਤ ਹੋ ਗਈ ਸੀ। ਤਰਸ ਦੇ ਆਧਾਰ ਤੇ ਪਿਤਾ ਦੀ ਜਲ ਵਿਭਾਗ ਦੀ ਸਰਕਾਰੀ ਨੌਕਰੀ ਰਜਿੰਦਰ ਸਿੰਘ ਨੂੰ ਮਿਲੀ ਹੋਈ ਸੀ ਤੇ ਹੁਣ ਉਸ ਦੀ ਮੌਤ ਹੋ ਗਈ ਹੈ। ਘਰ ਦੇ ਵਿੱਚ ਹੁਣ ਕੋਈ ਵੀ ਕਮਾਉਣ ਵਾਲਾ ਨਹੀਂ। ਪਰਿਵਾਰ ਵਾਲੇ ਅਤੇ ਪਿੰਡ ਨਿਵਾਸੀ ਸਰਕਾਰ ਤੋਂ ਮਦਦ ਦੀ ਅਪੀਲ ਕਰ ਰਹੇ ਨੇ।
ਬਸ ਚੰਡੀਗੜ੍ਹ ਤੋਂ ਆ ਰਹੇ ਸੀ, ਬੱਸ 'ਤੇ ਬੈਠੇ ਸੀ। 9:30 ਵਜੇ ਸਾਨੂੰ ਕਿਹਾ ਸੀ, ਵੇਟ ਕਰ ਰਹੇ ਸੀ ਇਹਨਾਂ ਦੀ ਆਉਣ ਜਾਣ ਦੀ। ਬਸ ਆਉਂਦੇ ਹੋਏ ਵੇਟ ਕਰ ਰਹੇ ਸੀ, ਸਾਨੂੰ ਨਹੀਂ ਪਤਾ ਕੀ ਹੋਇਆ। ਕਹਿੰਦੇ ਬਸ ਸੱਟਾਂ ਵੱਜੀਆਂ ਕਾਫੀ ਇਹਨਾਂ ਦੀ। ਵਿੱਚ ਮੇਰੇ ਭਾਈ ਵੀ ਸੀ ਨਾਲ ਜੀ। ਉਸ ਤੋਂ ਬਾਅਦ ਸਾਨੂੰ ਕੁਝ ਨਹੀਂ ਪਤਾ ਵੀ ਕਿਹਦੇ ਕਿਵੇਂ ਸੱਟ ਵੱਜੀ, ਕੀ ਨਹੀਂ। ਸਾਨੂੰ ਤਾਂ ਸਰਕਾਰੀ ਹਸਪਤਾਲ 'ਚ ਪਤਾ ਲੱਗਿਆ ਵੀ ਬੱਚੇ ਦੀ ਸੱਟ ਵੱਜੀਆਂ ਨੇ।
ਅੱਛਾ, ਤੁਹਾਨੂੰ ਕਦੋਂ ਪਤਾ ਲੱਗਿਆ ਵੀ ਉਹ ਨਹੀਂ ਰਹੇ, ਉਹ ਹਾਦਸੇ ਦੇ ਵਿੱਚ death
ਸਾਨੂੰ ਮਾਰਨਿੰਗ ਟਾਈਮ ਪਤਾ ਲੱਗਿਆ 6 ਕੁ ਵਜੇ। ਮੇਰੇ ਭਾਬੀ ਜੀ ਨੇ ਦੱਸਿਆ ਸਾਨੂੰ ਵੀ ਇਹ ਉਦੋਂ ਹੋਇਆ, ਵੀ ਸਾਨੂੰ ਪਹਿਲਾਂ ਕਿਸੇ ਨੇ ਕੁਛ ਨਹੀਂ ਦੱਸਿਆ ਸੀ। ਮੈਂ ਤਾਂ ਬਹੁਤ ਟਾਈਮ ਦੀ ਕਾਫੀ ਟਾਈਮ ਥੱਕੀ ਪਈ ਸੀ, ਇਹਨਾਂ ਨੇ ਦੱਸਿਆ ਸੀ ਮੈਨੂੰ, ਦਿਲਾਸਾ ਦੇ ਕੇ ਇਹਨਾਂ ਦਾ ਸਵਾਤਾ ਸੀ ਮੈਨੂੰ। ਵੀ ਸਵੇਰੇ ਬੇਚੈਨੀ ਜਿਹੀ ਹੋਈ, ਪੁੱਛਿਆ ਰਹਿ ਨਹੀਂ ਗਿਆ, ਪੁੱਛ ਲਿਆ ਭਾਬੀ ਨੂੰ, ਉਹਨੇ ਦੱਸਿਆ ਵੀ ਇਹ ਗੱਲ ਹੋਈ ਹੈ, ਵੀ ਐਵੇਂ ਦੱਸਤਾ। ਅਸਲ 'ਚ ਜਦੋਂ ਐਕਸੀਡੈਂਟ ਹੋਇਆ ਉਹਦੀ ਔਲਾਦ ਮੈਨੂੰ ਪੂਰੇ ਹੋਏ ਨਹੀਂ।
ਬੇਸਿਕਲੀ ਤੁਸੀਂ ਕਿੱਥੇ ਦੇ ਰਹਿਣ ਵਾਲੇ ਸੀ ਪਹਿਲਾਂ ਤੋਂ?
ਅਸੀਂ ਉਰੀ ਦੇ ਰਹਿ ਉਰੀ ਰਹਿਣ ਭਵਾਨੀਗੜ੍ਹ ਦੇ ਰਹਿਣ ਵਾਲੇ ਹਾਂ, ਸੰਗਰੂਰ ਜ਼ਿਲ੍ਹੇ 'ਚ ਰਹਿੰਦੇ ਹਾਂ, ਬਾਲਦ ਕਲਾਂ ਪਿੰਡ ਸਾਡਾ।
ਤੁਹਾਡੇ ਫਾਦਰ ਦੀ ਕਦੋਂ ਡੈਥ ਹੋਈ ਸੀ?
ਫਾਦਰ ਦੀ ਹੋ ਗਈ 7 ਜੁਲਾਈ। 7 ਜੁਲਾਈ 2011 'ਚ।
ਮਤਲਬ ਕਿੰਨੇ ਕਿ 2011 ਚ ਡੈਥ ਹੋਈ ਸੀ। ਫਾਦਰ ਦੀ ਜੌਬ ਮਿਲੀ ਸੀ ਛੋਟੇ ਛੋਟੇ ਭਾਈ ਨੂੰ?
ਹਾਂਜੀ, ਫਾਦਰ ਦੀ ਜੋਬ ਮਿਲੀ ਸੀ ਮੇਰੇ ਵੱਡੇ ਭਾਈ ਨੂੰ ਜੀ।
ਹੁਣ ਤੁਹਾਡੇ ਪਰਿਵਾਰ ਦੇ ਵਿੱਚ ਕਮਾਉਣ ਵਾਲਾ ਕੌਣ ਸੀ?
ਕੋਈ ਮੇਰਾ ਭਾਈ ਸੀ ਆਹੀ ਜੀ, ਵੱਡਾ ਭਾਈ ਸੀ ਰਜਿੰਦਰ ਕੁਮਾਰ ਜੀ।
ਅੱਛਾ ਜੀ।
ਹਾਂਜੀ।
ਕਿੰਨੇ ਮੈਂਬਰ ਹੋ ਪਰਿਵਾਰ ਦੇ?
ਦੋ ਭਾਈ ਸੀ, ਇੱਕ ਰਹਿ ਗਿਆ ਜੀ, ਦੋ ਭੈਣਾਂ ਨੇ, ਇੱਕ ਭਾਬੀ ਹੈ ਜੀ, ਉਹਨਾਂ ਦੀ ਬੇਟੀ ਹੈ।
ਅੱਛਾ ਜੀ।
ਹਾਂਜੀ, ਤੇ ਮੇਰੀ ਭੈਣ ਦੀ ਵੀ ਬੇਟਾ ਜੀ।
ਹੁਣ ਘਰੇ ਕਮਾਉਣ ਵਾਲਾ ਕੋਈ ਨਹੀਂ?
ਕੋਈ ਨਹੀਂ ਜੀ, ਇੱਕੋ ਸਾਡਾ ਪਰਿਵਾਰ ਸੀ ਜਿਹੜਾ ਕਮਾਉਂਦਾ ਸੀ।
ਠੀਕ ਹੈ। ਹਾਂਜੀ ਸਰ, ਕੀ ਨਾਮ ਆ ਤੁਹਾਡਾ ਜੀ?
ਮੇਰਾ ਨਾਮ ਜਸਵੰਤ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਬਾਲਦ ਕਲਾਂ ਜੀ।
ਇਹ ਕੀ ਹਾਦਸਾ ਹੋਇਆ ਇੱਥੇ ਜਿਹੜਾ ਹੋਇਆ ਜੀ?
ਇਹ ਜੀ ਬੱਸ ਗੇੜਾ ਖਾ ਗਈ ਜੀ ਹਣੀ ਢਾਬੇ ਕੋਲੇ।
ਹਾਂਜੀ।
ਅਤੇ ਉੱਥੇ ਜੀ ਇਹ ਮੁੰਡੇ ਦੀ ਉਹ ਸੱਟਾਂ ਲੱਗੀਆਂ ਖਾਸੀਆਂ ਅਤੇ ਅਸੀਂ ਭਵਾਨੀਗੜ੍ਹ ਲੈ ਗਏ।
ਹਾਂਜੀ।
ਭਵਾਨੀਗੜ੍ਹ ਤੋਂ ਫਿਰ ਪਟਿਆਲੇ ਜਾਂਦਾ, ਉੱਥੇ ਜਾ ਕੇ ਜੀ ਪੂਰਾ ਹੋ ਗਿਆ।
ਹਾਂਜੀ। ਹਾਂਜੀ। ਇਹਦੀ ਰਜਿੰਦਰ ਕੁਮਾਰ ਦੀ ਪਰਿਵਾਰਕ ਕੀ ਹਿਸਟਰੀ ਸੀ, ਜਿਵੇਂ ਤੁਹਾਡੇ ਪਿੰਡ ਦੇ ਰਹਿਣ ਵਾਲੇ ਨੇ, ਤਾਂ ਕੀ ਹਿਸਾਬ ਕਿਤਾਬ ਸੀ?
ਇਹ ਪਹਿਲਾਂ ਇਹਦਾ ਡੈਡੀ ਤੀ ਜੀ।
ਹਾਂਜੀ।
ਪਾਣੀ ਵਾਲੀ ਟੈਂਕੀਆਂ 'ਤੇ ਲੱਗਾ,
ਉਹਦੀ ਡੈਥ ਹੋ ਗਈ ਸੀ ਕੈਂਸਰ ਸੀ।
ਠੀਕ ਹੈ।
ਉਹਦੀ ਡੈਥ ਹੋ ਗਈ ਤੀ ਜੀ।
ਹਾਂਜੀ।
ਉਦੋਂ ਬਾਅਦ ਜੀ ਫਿਰ ਇਹ ਮੁੰਡੇ ਨੂੰ ਨੌਕਰੀ ਮਿਲ ਗਈ ਤੀ ਜੀ ਰਜਿੰਦਰ ਨੂੰ।
ਹਾਂਜੀ, ਠੀਕ ਹੈ ਜੀ।
ਅਤੇ ਹੁਣ ਇਹਨਾਂ ਦਾ ਗੁਜ਼ਾਰਾ ਬਹੁਤ ਔਖਾ ਜੀ।
ਠੀਕ ਹੈ ਜੀ।
ਦੋ ਇਹਦੇ ਭੈਣਾਂ ਨੇ ਜੀ ਅਤੇ ਛੋਟਾ ਜਿਹਾ ਬੱਚਾ ਜੀ, ਮੁੰਡਾ ਵਿਆਹਿਆ ਹੋਇਆ ਇਹ।
ਹਾਂਜੀ।
ਦੋ ਕੁੜੀਆਂ, ਉਹ ਦੋ ਬੱਚੇ ਉਹਦੇ ਕੋਲ ਨੇ।
ਠੀਕ ਹੈ ਜੀ। ਠੀਕ ਹੈ ਜੀ। ਪਰਿਵਾਰ 'ਚ ਕਮਾਉਣ ਵਾਲਾ ਇਹੀ ਸੀ ਜੀ?
ਪਰਿਵਾਰ 'ਚ ਇਹੀ ਕਮਾਉਣ ਵਾਲਾ ਸੀ ਜੀ।
ਹੁਣ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹੁਣ ਜੀ ਅਸੀਂ ਇਹ ਚਾਹੁੰਦੇ ਹਾਂ ਜੀ ਵੀ ਇਹਨਾਂ ਕਿਸੇ ਪਰਿਵਾਰ ਨੂੰ ਨੌਕਰੀ ਮਿਲ ਜੇ, ਇੱਕ ਮੈਂਬਰ ਨੂੰ, ਵੀ ਇਹਨਾਂ ਦਾ ਗੁਜ਼ਾਰਾ ਹੋ ਸਕੇ।
ਠੀਕ ਹੈ ਜੀ। ਠੀਕ ਹੈ ਜੀ। ਕਮਾਉਣ ਵਾਲਾ ਇਹੀ ਸੀ ਪਰਿਵਾਰ ਨੂੰ?
ਕਮਾਉਣ ਵਾਲਾ ਸਿਰਫ ਇਹੀ ਸੀ ਜੀ, ਹੋਰ ਕੋਈ ਨਹੀਂ ਸੀ।
ਠੀਕ ਹੈ ਜੀ। ਹੁਣ ਘਰ ਦੇ ਕੀ ਹਾਲਾਤ ਹੋ ਗਏ?
ਘਰ ਦੇ ਹਾਲਾਤ ਤਾਂ ਜੀ ਕੋਈ ਹਾਲਾਤ ਹੈ ਹੀ ਨਹੀਂ।
ਅੱਛਾ ਜੀ।
ਜੇ ਇਹਨਾਂ ਨੂੰ ਕੋਈ ਪਰਿਵਾਰ ਦੇ ਮੈਂਬਰ ਨੂੰ ਨੌਕਰੀ ਮਿਲੇ ਅਤੇ ਘਰ ਵਾਲੀ ਨੂੰ ਕੋਲੇ ਵੀ ਬੱਚੀ ਹੈ ਇੱਕ ਛੋਟੀ ਜਿਹੀ, ਉਹਨੂੰ ਵੀ ਉਹ ਮਿਲੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਜਿੰਨਾ ਸਰਵਿਸ ਦਾ ਟਾਈਮ ਰਹਿੰਦਾ ਉਹਨੂੰ ਪੂਰੀ ਨੌਕਰੀ ਮਿਲਣੀ ਚਾਹੀਦੀ ਹੈ।
ਠੀਕ ਹੈ ਜੀ।
ਪਰਿਵਾਰ ਦੇ ਭਰਾ ਨੂੰ ਉਹਨਾਂ ਦੇ ਨੂੰ ਉਹ ਮਿਲਣੀ ਚਾਹੀਦੀ ਹੈ ਨੌਕਰੀ, ਤਾਂ ਕਿ ਉਹਨਾਂ ਦਾ ਗੁਜ਼ਾਰਾ ਵਧੀਆ ਢੰਗ ਨਾਲ ਹੋ ਸਕੇ।
ਠੀਕ ਹੈ ਜੀ। ਇਹਦੀ ਭੈਣ ਵੀ ਇੱਕ ਕਹਿੰਦੇ ਇੱਥੇ ਰਹਿੰਦੀ ਹੈ। ਭੈਣ ਵੀ ਇਹਨਾਂ ਦੀ ਇੱਥੇ ਰਹਿ ਰਹੀ ਹੈ ਇੱਕ ਜੀ, ਜਿਵੇਂ ਤੁਸੀਂ ਦੱਸਿਆ।
ਹਾਂ, ਉਹ ਵੀ ਮਤਲਬ ਰੌਲਾ ਚੱਲਦਾ ਸੀ, ਗੁੜੀਆ ਵੀ ਉਰੀ ਰਹਿੰਦੀ ਆ, ਉਹਦੇ ਕੋਲੇ ਵੀ ਦੋ ਬੱਚੇ ਨੇ।
ਵੀ ਹੁਣ ਪੂਰੇ ਪਰਿਵਾਰ ਦਾ ਗੁਜ਼ਾਰਾ ਕਰਨ ਵਾਲਾ ਇਹੀ ਸੀ।
ਪੂਰੇ ਪਰਿਵਾਰ ਦਾ ਗੁਜ਼ਾਰਾ ਕਿਸੇ ਤਰ੍ਹਾਂ ਵੀ ਕੋਈ ਹੱਲ ਨਹੀਂ ਹੈਗਾ ਜੀ।
ਠੀਕ।
ਰੱਬ ਅਜਿਹਾ ਕਹਿਰ ਕਿਸੇ ਤੇ ਨਾ ਬਰਸਾਏ ਜਿਨ੍ਹਾਂ ਦਾ ਸਭ ਕੁਝ ਹੀ ਉੱਜੜ ਕੇ ਰਹਿ ਚੁੱਕਿਆ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।